ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Welcome to my YouTube channel. ਤੇ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ ਨਿਊਟਰੀ ਦੀ ਰੈਸਿਪੀ। ਬਿਲਕੁਲ ਮਾਰਕੀਟ ਵਰਗੀ ਅਸੀਂ ਨਿਊਟਰੀ ਬਣਾਵਾਂਗੇ। ਤੇ ਨਿਊਟਰੀ ਤੁਸੀਂ ਕੋਈ ਵੀ ਸਾਈਜ਼ ਦੀ ਲੈ ਸਕਦੇ ਹੋ, ਮੀਡੀਅਮ, ਛੋਟੀ, ਵੱਡੀ, ਕਿਸੇ ਵੀ ਸਾਈਜ਼ ਦੀ ਲੈ ਲਓ ਤੇ ਬਿਲਕੁਲ ਬਾਜ਼ਾਰ ਵਰਗੀ ਬਣੇਗੀ, ਕਿਉਂਕਿ ਤੁਹਾਨੂੰ ਪਤਾ ਹੈ ਨਿਊਟਰੀ ਕੁਲਚਾ ਬਹੁਤ ਫੇਮਸ ਆ। ਤੇ ਜਿਹੜਾ ਤਵਾ ਕੁਲਚਾ ਵਾ, ਉਹ ਤੁਹਾਡੇ ਨਾਲ ਮੈਂ ਰੈਸਪੀ ਅੱਗੇ ਸ਼ੇਅਰ ਕੀਤੀ ਹੋਈ ਆ। ਅੱਜ ਮੈਂ ਤੁਹਾਡੇ ਨਾਲ ਲੱਗੀ ਆ ਨਿਊਟਰੀ ਦੀ ਰੈਸਪੀ ਸ਼ੇਅਰ ਕਰਨ, ਬਿਲਕੁਲ ਬਾਜ਼ਾਰ ਵਰਗੀ। ਇਹ ਜਿਹੜੀ ਸਾਡੀ ਨਿਊਟਰੀ ਆ, ਅੱਧਾ ਕਿਲੋ ਆ। ਸਭ ਤੋਂ ਪਹਿਲਾਂ ਅਸੀਂ ਨਿਊਟਰੀ ਨੂੰ ਕਰਾਂਗੇ ਬੋਇਲ। ਤੇ ਚਲੋ ਜੀ, ਸਭ ਤੋਂ ਪਹਿਲਾਂ ਨਿਊਟਰੀ ਨੂੰ ਬੋਇਲ ਕਰਦੇ ਹਾਂ ਤੇ ਮੈਂ ਤੁਹਾਨੂੰ ਦੱਸਾਂਗੀ ਇਹਦੇ ਵਿੱਚ ਅਸੀਂ ਕੀ ਐਡ ਕਰਾਂਗੇ ਜਿਹਨਾਂ ਜਿਹਦਾ ਕਲਰ ਜਿਹੜਾ ਵਾ ਬਲੈਕ ਆਏਗਾ। ਇੱਧਰ ਅਸੀਂ ਜਿਹੜੀ ਨਿਊਟਰੀ ਹੈ ਨਾ, ਨਿਊਟਰੀ ਆ, ਇਹਨੂੰ ਪਾਣੀ ਵਿੱਚੋਂ ਡਿਪ ਕਰ ਲਿਆ ਹੋਇਆ ਵਾ, ਇਹਨੂੰ ਬੋਇਲ ਕਰਾਂਗੇ। ਦੋਨੋਂ ਸਾਈਜ਼ ਦੀ ਨਿਊਟਰੀ ਆ, ਤੁਸੀਂ ਕਿਸੇ ਵੀ ਸਾਈਜ਼ ਦੀ ਲੈ ਸਕਦੇ ਹੋ, ਛੋਟੇ ਸਾਈਜ਼ ਦੀ ਵੀ ਆ ਤੇ ਮੀਡੀਅਮ ਸਾਈਜ਼ ਦੀ ਵੀ ਆ। ਤੇ ਇਹਦੇ ਵਿੱਚ ਅਸੀਂ ਐਡ ਕਰਨ ਲੱਗੇ ਇੱਕ ਪੋਟਲੀ ਬਣਾ ਕੇ, ਜਿਹਦੇ ਨਾਲ ਇਹਦਾ ਕਲਰ ਚੇਂਜ ਹੋਏਗਾ। ਅਸੀਂ ਕਰਨ ਲੱਗੇ ਹਾਂ ਇੱਕ ਪੋਟਲੀ ਜਿਹੜੀ ਤਿਆਰ, ਉਹਦੇ ਲਈ ਇੱਕ ਕੋਟਨ ਦਾ ਕੱਪੜਾ ਹੀ ਛੋਟਾ ਜਿਹਾ ਲੈ ਲਿਆ ਵਾ। ਤੇ ਇਹਦੇ ਵਿੱਚ ਮੈਂ ਇੱਕ ਚਮਚ ਚਾਹ ਪੱਤੀ ਲਈ ਆ ਤੇ ਜਿਹੜੇ ਸਾਡੇ ਸਾਬਤ ਮਸਾਲੇ ਹੋਣਗੇ ਉਹ ਨਾਲ ਹੀ ਮੈਂ ਐਡ ਕਰਾਂਗੀ। ਦੋ ਹਰੀ ਇਲਾਇਚੀ ਲਈ ਆ, ਇੱਕ ਵੱਡੀ ਇਲਾਇਚੀ ਲਈ ਆ, ਦਾਲਚੀਨੀ ਦਾ ਟੁਕੜਾ ਵਾ ਦੋ ਇੰਚ ਦਾ ਵਾ, ਤੇ ਨਾਲ ਦੇ ਨਾਲ ਅਸੀਂ ਲਏ ਆ ਪੰਜ ਜਾਂ ਛੇ ਲੌਂਗ। ਇਹਦੇ ਨਾਲ ਜਿਹੜਾ ਵਾ ਇੱਕ ਤੇ ਨਿਊਟਰੀ ਦਾ ਕਲਰ ਬਹੁਤ ਵਧੀਆ ਆਏਗਾ ਤੇ ਇੱਕ ਜਿਹੜੀ ਨਿਊਟਰੀ ਦਾ ਫਲੇਵਰ ਆ ਉਹ ਵੀ ਬਹੁਤ ਵਧੀਆ ਆਏਗਾ, ਕਿਉਂਕਿ ਜਦੋਂ ਅਸੀਂ ਬੋਇਲ ਕਰਾਂਗੇ ਤੇ ਜਿੰਨੇ ਵੀ ਇਹ ਫਲੇਵਰ ਅਸੀਂ ਐਡ ਕਰਨ ਲੱਗੇ ਪੋਟਲੀ ਬਣਾ ਕੇ, ਉਹ ਸਾਰੇ ਨਿਊਟਰੀ ਦੇ ਵਿੱਚ ਆ ਜਾਣਗੇ। ਚਲੋ ਜੀ, ਇਹਨੂੰ ਇਕੱਠਾ ਕਰਕੇ ਇੱਕਦਮ ਟਾਈਟ ਕਰ ਲਿਆ ਸੀ ਤੇ ਹੁਣ ਇਹਨੂੰ ਧਾਗੇ ਨਾਲ ਅਸੀਂ ਬੰਨ੍ਹ ਦਿੰਨੇ ਆ। ਤਾਂ ਕਿ ਇਹ ਜਿਹੜੀ ਗੰਢ ਆ ਖੁੱਲੇ ਨਾ ਵਿੱਚ। ਚਲੋ ਜੀ, ਤੇ ਇੱਧਰ ਨਿਊਟਰੀ ਦੇ ਵਿੱਚ ਇਹਨੂੰ ਕਰ ਦਿੰਦੇ ਆ ਡਿਪ। ਤੇ ਥੋੜਾ ਜਿਹਾ ਅਸੀਂ ਕਰਾਂਗੇ ਇਹਦੇ ਵਿੱਚ ਜਿਹੜਾ ਨਮਕ ਆ ਉਹਨੂੰ ਐਡ ਕਰਾਂਗੇ। ਮੈਂ ਇੱਕ ਚਮਚ ਨਮਕ ਦਾ, ਇੱਕ ਤੋਂ ਘੱਟ ਹੀ ਲੈਣ ਲੱਗੀ ਹਾਂ, ਅੱਧਾ ਚਮਚ ਸਿਰਫ ਬੋਇਲ ਕਰਨ ਲਈ ਐਡ ਕਰਤਾ ਵਾ। ਤੇ ਚਲੋ ਜੀ, ਹੁਣ ਗੈਸ ਨੂੰ ਕਰਦੇ ਹਾਂ ਔਨ ਤੇ ਕਰਦੇ ਹਾਂ ਨਿਊਟਰੀ ਨੂੰ ਬੋਇਲ। ਗੈਸ ਅਸੀਂ ਔਨ ਕਰਕੇ ਤੇ ਜਿਹੜਾ ਨਿਊਟਰੀ ਵਾਲਾ ਪਤੀਲਾ ਵਾ, ਉਹਨੂੰ ਅਸੀਂ ਉੱਪਰ ਰੱਖ ਦਿੱਤਾ ਵਾ ਤੇ ਬੋਇਲ ਆਉਣ ਤੱਕ ਅਸੀਂ ਇਹਨੂੰ ਕਰਾਂਗੇ ਬੋਇਲ, ਪੰਜ ਦਸ ਮਿੰਟ ਕਰਾਂਗੇ ਤੇ ਫਲੇਮ ਥੋੜ੍ਹੀ ਘੱਟ ਹੀ ਰੱਖਾਂਗੇ ਤਾਂ ਕਿ ਜਿਹੜੀ ਸਾਡੀ ਨਿਊਟਰੀ ਆ ਬੋਇਲ ਹੋ ਕੇ ਬਾਹਰ ਨਾ ਆਵੇ। ਇੱਧਰ ਅਸੀਂ ਕੜਾਹੀ ਰੱਖ ਦਿੱਤੀ ਹੈ ਗਰਮ ਹੋਣ ਲਈ ਤੇ ਤੇਲ ਵਿੱਚ ਐਡ ਕਰ ਦਿੱਤਾ ਵਾ ਸਰ੍ਹੋਂ ਦਾ ਤੇ ਇਹਨੂੰ ਗਰਮ ਹੋਣ ਲਈ ਰੱਖ ਦਿੰਦੇ ਹਾਂ ਤੇ ਇੱਧਰ ਕਰਦੇ ਹਾਂ ਅਸੀਂ ਤੜਕੇ ਦੀ ਤਿਆਰੀ। ਇੱਧਰ ਅਸੀਂ ਤੜਕੇ ਲਈ ਗਾਜਰ ਤੇ ਸ਼ਿਮਲਾ ਮਿਰਚ ਦੀ ਕਟਿੰਗ ਕਰ ਲਈ ਆ, ਇਹਨੂੰ ਅਸੀਂ ਸਲਾਈਸ 'ਚ ਕੱਟਿਆ ਹੋਇਆ ਵਾ ਤੇ ਹਰੀ ਮਿਰਚ ਤੇ ਟਮਾਟਰ ਦਾ ਅਸੀਂ ਦੋਨਾਂ ਚੀਜ਼ਾਂ ਦਾ ਬਣਾਵਾਂਗੇ ਪੇਸਟ। ਤੇ ਪਿਆਜ਼ ਵੀ ਇੱਧਰ ਅਸੀਂ ਸਲਾਈਸ ਕਰ ਲਿਆ ਹੋਇਆ ਵਾ ਤੇ ਇਹਦੇ ਵਿੱਚ ਅਦਰਕ ਤੇ ਲਸਣ ਦਾ ਅਸੀਂ ਜਿਹੜਾ ਪੇਸਟ ਆ ਉਹਦਾ ਯੂਜ਼ ਕਰਾਂਗੇ। ਤੇ ਸਾਰੀ ਵੈਜੀਟੇਬਲ ਅਸੀਂ ਕੱਟ ਕੇ ਤੇ ਧੋ ਕੇ ਰੱਖ ਲਈ ਹੋਈ ਆ। ਇੱਧਰ ਜੀ ਨਿਊਟਰੀ ਸਾਡੀ ਬੋਇਲ ਹੋ ਗਈ ਹੋਈ ਆ ਤੇ ਇਹ ਜਿਹੜੀ ਉੱਤੇ ਵਾਈਟ ਕਲਰ ਦੀ ਝੱਗ ਜਿਹੀ ਆ ਗਈ ਆ, ਇਹਨੂੰ ਸਾਰੀ ਨੂੰ ਅਸੀਂ ਉਤਾਰ ਲੈਂਦੇ ਆ, ਕਿਉਂਕਿ ਨਿਊਟਰੀ ਵਿੱਚ ਇੱਕ ਪਾਊਡਰ ਹੁੰਦਾ ਵਾ, ਉਹਦੇ ਕਰਕੇ ਇਹ ਝੱਗ ਬਣੀ ਹੋਈ ਆ ਤੇ ਇਹਨੂੰ ਸਾਰੀ ਨੂੰ ਕੱਢ ਲੈਂਦੇ ਆ। ਤੇ ਜਿਹੜੀ ਫਲੇਮ ਆ ਹੁਣ ਅਸੀਂ ਬੰਦ ਕਰ ਦਿੰਦੇ ਆ ਤੇ ਪੰਜ ਦਸ ਮਿੰਟ ਲਈ ਅਸੀਂ ਇਹਨੂੰ ਨਿਊਟਰੀ ਨੂੰ ਇੱਦਾਂ ਹੀ ਰਹਿਣ ਦੇਵਾਂਗੇ ਪਾਣੀ ਵਿੱਚ ਡਿੱਪ ਤੇ ਫਿਰ ਇਹਨੂੰ ਅਸੀਂ ਡਰੇਨ ਕਰਾਂਗੇ ਬਾਅਦ ਵਿੱਚ। ਤੇ ਇਹਨੂੰ ਸਾਫ਼ ਪਾਣੀ ਵਿੱਚ ਧੋ ਲਾਂਗੇ ਚੰਗੀ ਤਰ੍ਹਾਂ। ਜਿਹੜੀ ਆ ਪੋਟਲੀ ਆ, ਇਹਨੂੰ ਅਸੀਂ ਸਾਈਡ ਤੇ ਕੱਢ ਦਿੰਦੇ ਆ। ਹੁਣ ਅਸੀਂ ਜਿਹੜਾ ਸਾਬਤ ਮਸਾਲਾ ਵਿੱਚ ਪਾਵਾਂਗੇ ਜੀਰਾ, ਥੋੜ੍ਹਾ ਜਿਹਾ ਧਨੀਆ ਤੇ ਥੋੜ੍ਹੀਆਂ ਜਿਹੀਆਂ ਕਾਲੀਆਂ ਮਿਰਚਾਂ ਵਾ, ਇੱਕ ਅੱਧਾ ਲੌਂਗ ਤੇ ਗੁਲਾਬ ਦੇ ਪੱਤੇ। ਤੇ ਆਹ ਸਾਬਤ ਮਸਾਲੇ ਨੂੰ ਹੁਣ ਅਸੀਂ ਐਡ ਕਰਾਂਗੇ ਤੇਲ ਦੇ ਵਿੱਚ। ਸਭ ਤੋਂ ਪਾਇਆ ਪਹਿਲਾਂ ਪਾਵਾਂਗੇ ਅਸੀਂ ਜਿਹੜਾ ਤੇਜ਼ ਪੱਤਾ, ਸਾਬਤ ਮਸਾਲਾ ਤੇ ਪਿਆਜ਼। ਪਿਆਜ਼ ਦਾ ਕਲਰ ਹਲਕਾ ਜਿਹਾ ਚੇਂਜ ਹੋ ਗਿਆ ਹੋਇਆ ਵਾ ਤੇ ਹੁਣ ਇਹਦੇ ਵਿੱਚ ਅਸੀਂ ਐਡ ਕਰਾਂਗੇ ਗਾਜਰ, ਜਿਹੜੀ ਅਸੀਂ ਸਲਾਈਸ ਕੀਤੀ ਸੀ।
ਤੇ ਪੰਜ ਮਿੰਟ ਲਈ ਇਹਨੂੰ ਵੀ ਵਿੱਚ ਕਰਦੇ ਹਾਂ ਤੜਕੇ ਦੇ ਵਿੱਚ ਫਰਾਈ। ਜਿਹੜੀ ਸ਼ਿਮਲਾ ਮਿਰਚ ਆ, ਤੁਹਾਨੂੰ ਪਤਾ ਹੈ ਜਲਦੀ ਵਿੱਚ ਪੱਕ ਜਾਂਦੀ ਆ, ਤੇ ਗਾਜਰ ਨੂੰ ਥੋੜ੍ਹਾ ਜਿਹਾ ਟਾਈਮ ਲੱਗੇਗਾ ਕਿਉਂਕਿ ਹਾਰਡ ਹੁੰਦੀ ਆ ਗਾਜਰ। ਤੇ ਇਸ ਕਰਕੇ ਅਸੀਂ ਪਿਆਜ਼ ਦੇ ਨਾਲ ਹੀ ਥੋੜ੍ਹੀ ਜਿਹੀ ਗਾਜਰ ਨੂੰ ਵੀ ਫਰਾਈ ਕਰ ਲੈਂਦੇ ਆ। ਗਾਜਰ ਸੌਫਟ ਹੋ ਗਈ ਆ ਤੇ ਹੁਣ ਅਸੀਂ ਇਹਦੇ ਵਿੱਚ ਐਡ ਕਰਨ ਲੱਗੇ ਆ ਸ਼ਿਮਲਾ ਮਿਰਚ। ਇਹਨੂੰ ਵੀ ਮਿਕਸ ਕਰ ਦਿੰਦੇ ਆ ਤੇ ਇਹਨੂੰ ਵੀ ਹਲਕਾ ਜਿਹਾ ਫਰਾਈ ਕਰਦੇ ਆ ਵਿੱਚ ਹੀ ਤੜਕੇ ਦੇ। ਤੇ ਨਾਲ ਦੇ ਨਾਲ ਹੀ ਅਸੀਂ ਜਿਹੜਾ ਅਦਰਕ ਲਸਣ ਦਾ ਪੇਸਟ ਆ, ਉਹਨੂੰ ਵਿੱਚ ਐਡ ਕਰ ਦਿੰਦੇ ਆ। ਦੋ ਚਮਚ ਲਿਆ ਵਾ ਮੈਂ ਅਦਰਕ ਲਸਣ ਦਾ ਪੇਸਟ। ਇੱਧਰ ਸਾਡੀ ਜਿਹੜੀ ਸ਼ਿਮਲਾ ਮਿਰਚ ਉਹ ਵੀ ਸੌਫਟ ਹੋ ਗਈ ਹੋਈ ਆ। ਤੇ ਹੁਣ ਆਪਾਂ ਕਰਨ ਲੱਗੇ ਆ ਇਹਦੇ ਵਿੱਚ ਐਡ ਟਮਾਟਰ ਤੇ ਮਿਰਚ ਦਾ ਜਿਹੜਾ ਹਰੀ ਮਿਰਚ ਦਾ ਪੇਸਟ ਬਣਾਇਆ ਵਾ, ਉਹਨੂੰ ਐਡ ਕਰ ਦਿੰਦੇ ਆ। ਇਹਨੂੰ ਵੀ ਵਿੱਚ ਚੰਗੀ ਤਰ੍ਹਾਂ ਪਕਾ ਲਾਂਗੇ। ਇੱਧਰ ਜਿਹੜਾ ਸਾਡਾ ਤੜਕਾ ਵਾ ਭੁੱਜ ਗਿਆ ਹੋਇਆ ਵਾ। ਹੁਣ ਅਸੀਂ ਇਹਦੇ ਵਿੱਚ ਜਿਹੜੇ ਸਾਬਤ ਮਸਾਲੇ ਆ, ਉਹ ਸੌਰੀ, ਸਾਬਤ ਮਸਾਲੇ ਨਹੀਂ, ਜਿਹੜੇ ਪੀਸੇ ਹੋਏ ਮਸਾਲੇ ਆ, ਹਲਦੀ, ਲੂਣ, ਮਿਰਚ, ਉਹ ਐਡ ਕਰਾਂਗੇ। ਇੱਧਰ ਅਸੀਂ ਇੱਕ ਚਮਚ ਨਮਕ ਦਾ ਲਿਆ ਵਾ, ਕਾਲੀ ਮਿਰਚ ਲਈ ਆ ਪੀਸੀ ਹੋਈ, ਲਾਲ ਮਿਰਚ ਦਾ ਅੱਧਾ ਚਮਚ ਆ, ਕਾਲੀ ਮਿਰਚ ਦਾ ਵੀ ਅੱਧਾ ਚਮਚ ਆ, ਹਲਦੀ ਵੀ ਅੱਧਾ ਚਮਚ ਲਈ ਆ। ਤੇ ਜਿਹੜੀ ਕਸ਼ਮੀਰੀ ਲਾਲ ਪਾਊਡਰ ਆ, ਉਹ ਅਸੀਂ ਇੱਕ ਚੌਥਾ ਹਿੱਸਾ ਲਿਆ ਚਮਚ ਦਾ। ਤੇ ਇੱਧਰ ਅਸੀਂ ਗਰਮ ਮਸਾਲਾ ਇੱਕ ਚਮਚ ਲਿਆ ਵਾ ਤੇ ਜ਼ੀਰਾ ਪਾਊਡਰ ਜਿਹੜਾ ਅੱਧਾ ਚਮਚ ਲਿਆ ਵਾ। ਤੇ ਹੁਣ ਅਸੀਂ ਇਹਨਾਂ ਸਾਰਿਆਂ ਨੂੰ ਵਿੱਚ ਐਡ ਕਰਦੇ ਹਾਂ। ਸਾਰੇ ਮਸਾਲੇ ਅਸੀਂ ਐਡ ਕਰਤੇ ਆ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਆ।
ਤੇ ਹੁਣ ਅਸੀਂ ਇਹਨੂੰ ਪਲੇਟ ਲਗਾ ਕੇ ਦਸ ਮਿੰਟ ਲਈ ਪਕਾਵਾਂਗੇ। ਮਸਾਲੇ ਜਿਹੜੇ ਆ ਆਪਣਾ ਫਲੇਵਰ ਵਧੀਆ ਜਿਹਾ ਦੇ ਦੇਣ। ਤੇ ਥੋੜ੍ਹਾ ਜਿਹਾ ਪਾਣੀ ਐਡ ਕਰਦੇ ਆ ਤਾਂ ਕਿ ਜਿਹੜੇ ਮਸਾਲੇ ਥੱਲੇ ਨਾ ਲੱਗਣ। ਦਸ ਮਿੰਟ ਲਈ ਹੁਣ ਅਸੀਂ ਇਹਨੂੰ ਢੱਕ ਦਿੰਨੇ ਆ, ਫਲੇਮ ਥੋੜ੍ਹੀ ਲੋ ਕਰ ਦਿੰਨੇ ਆ। ਦਸ ਮਿੰਟ ਹੋ ਗਏ ਆ ਤੇ ਤੜਕਾ ਚੈੱਕ ਕਰਦੇ ਆ। ਆਇਲ ਜਿਹੜਾ ਸਾਡਾ ਸੈਪਰੇਟ ਹੋ ਗਿਆ ਆ ਵਾ, ਯਾਨੀ ਸਾਡਾ ਜਿਹੜਾ ਮਸਾਲਾ ਭੁੱਜ ਕੇ ਬਿਲਕੁਲ ਤਿਆਰ ਆ। ਤੇ ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਨਿਊਟਰੀ ਨੂੰ। ਇੱਧਰ ਜਿਹੜੀ ਨਿਊਟਰੀ ਨੂੰ ਮੈਂ ਹੱਥ ਨਾਲ ਮੈਸ਼ ਕਰ ਲਿਆ ਹੋਇਆ ਵਾ, ਕਿਉਂਕਿ ਨਿਊਟਰੀ ਸਾਡੀ ਇੱਕਦਮ ਸੋਫਟ ਹੋ ਗਈ ਹੋਈ ਸੀ। ਤੇ ਥੋੜ੍ਹੀ ਜਿਹੀ ਨੂੰ ਮੈਸ਼ ਕਰਾਂਗੇ, ਥੋੜ੍ਹੀ ਜਿਹੀ ਅਸੀਂ ਇਸ ਤਰ੍ਹਾਂ ਹੀ ਰਹਿਣ ਦੇਵਾਂਗੇ। ਤੇ ਚਲੋ ਤੜਕੇ ਵਿੱਚ ਐਡ ਕਰਦੇ ਹਾਂ। ਤੇ ਇਹਨੂੰ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ। ਤੇ ਇਹਨੂੰ ਵੀ ਅਸੀਂ ਦਸ ਪੰਦਰਾਂ ਮਿੰਟ ਬਿਲਕੁਲ ਲੋ ਫਲੇਮ ਤੇ ਇੱਦਾਂ ਹੀ ਭੁੰਨਾਂਗੇ ਤੇ ਪਲੇਟ ਦੇ ਕੇ ਇਹਨੂੰ ਕਵਰ ਕਰ ਦਿੰਦੇ ਹਾਂ ਤਾਂ ਕਿ ਸਾਰੇ ਮਸਾਲੇ ਜਿਹੜੇ ਆ ਨਿਊਟਰੀ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਣ। ਚਲੋ ਜੀ, ਮਿਕਸ ਅਸੀਂ ਕਰਤਾ ਵਾ, ਹੁਣ ਅਸੀਂ ਇਹਨੂੰ ਢੱਕ ਦਿੰਦੇ ਹਾਂ। ਚਲੋ ਜੀ, ਦਸ ਮਿੰਟ ਤੋਂ ਬਾਅਦ ਨਿਊਟਰੀ ਨੂੰ ਕਰਦੇ ਹਾਂ ਆਪਾਂ ਚੈੱਕ। ਸਾਰੇ ਮਸਾਲੇ ਇੱਕਦਮ ਮਿਕਸ ਹੋ ਗਏ ਹੋਏ ਆ। ਤੇ ਹੁਣ ਅਸੀਂ ਇਹਦਾ ਥੋੜ੍ਹਾ ਜਿਹਾ ਕਲਰ ਡਾਰਕ ਕਰਨ ਲਈ ਇਹਦੇ ਵਿੱਚ ਸੋਇਆ ਸੋਸ ਨੂੰ ਐਡ ਕਰਾਂਗੇ। ਇੱਕਦਮ ਸੋਫਟ ਆ। ਤੇ ਇਹਦੇ ਵਿੱਚ ਅਸੀਂ ਦੋ ਚਮਚ ਸੋਇਆ ਸੋਸ ਲਈ ਆ, ਇਹਨੂੰ ਐਡ ਕਰ ਦਿੰਦੇ ਆ। ਤੁਸੀਂ ਚਾਹੋ ਤੇ ਐਡ ਕਰ ਸਕਦੇ ਹੋ, ਨਹੀਂ ਤੇ ਸਕਿੱਪ ਵੀ ਕਰ ਸਕਦੇ ਹੋ। ਇਹਦੇ ਨਾਲ ਨਿਊਟਰੀ ਦਾ ਕਲਰ ਬਹੁਤ ਵਧੀਆ ਆ ਜਾਏਗਾ।
ਚਲੋ ਜੀ, ਪੰਜ ਮਿੰਟ ਤੱਕ ਸਾਡੀ ਜਿਹੜੀ ਇਹ ਰੈਸਪੀ ਬਿਲਕੁਲ ਤਿਆਰ ਹੋ ਜਾਏਗੀ। ਪੰਜ ਮਿੰਟ ਬਾਅਦ ਮਿਲਦੇ ਹਾਂ। ਚਲੋ ਜੀ, ਪੰਜ ਮਿੰਟ ਬਾਅਦ ਚੈੱਕ ਕਰਨ ਲੱਗੇ ਹਾਂ। ਸਾਡੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਆ ਤੇ ਆਪਾਂ ਇਹਨੂੰ ਕਰਦੇ ਹਾਂ ਸਰਵ। ਤੇ ਇਹਦਾ ਕਲਰ ਦੇਖੋ ਕਿੰਨਾ ਵਧੀਆ ਆਇਆ ਵਾ। ਤੇ ਤੁਸੀਂ ਵੀ ਮੇਰੀ ਜਿਹੜੀ ਇਹ ਰੈਸਪੀ ਹੈ ਇਹਨੂੰ ਟਰਾਈ ਟਰਾਈ ਕਰਕੇ ਜ਼ਰੂਰ ਦੇਖਿਆ ਕਰੋ ਤੇ ਤੁਹਾਨੂੰ ਜ਼ਰੂਰ ਪਸੰਦ ਆਏਗੀ। ਤੇ ਮੇਰੀ ਵੀਡੀਓ ਨੂੰ ਤੁਸੀਂ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਚਲੋ ਜੀ, ਆਪਾਂ ਕਰਦੇ ਇਹਨੂੰ ਸਰਵ। ਤੇ ਨਿਊਟਰੀ ਦੀ ਜਿਹੜੀ ਰੈਸਪੀ ਸਾਡੀ ਬਣ ਕੇ ਤਿਆਰ ਆ ਤੇ ਅਸੀਂ ਇਹਨੂੰ ਕਰਾਂਗੇ ਕੁਲਚੇ ਨਾਲ ਸਰਵ। ਤੇ ਹੁਣ ਅਸੀਂ ਕਰ ਰਹੇ ਇਹਦੀ ਗਾਰਨਿਸ਼ਿੰਗ। ਤੁਸੀਂ ਵੀ ਟਰਾਈ ਕਰਕੇ ਜ਼ਰੂਰ ਦੇਖਿਓ ਘਰ ਤੇ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ।